ਭਾਈ, ਕਿੱਥੇ ਸੁੱਤਾ ਪ੍ਰਸ਼ਾਸਨ? ਪ੍ਰਸ਼ਾਸਨ ਕਿਉਂ ਨਹੀਂ ਜਾਗ ਰਿਹਾ? ਕਿੱਥੇ ਬੈਠੇ ਨੇ ਅਫਸਰ ਜਿਨ੍ਹਾਂ ਦੀਆਂ ਡਿਊਟੀਆਂ ਬਣਦੀਆਂ ਨੇ? ਇਹ ਦੱਸ ਦਈਏ ਕਿ ਲਿੰਕ ਰੋਡ ਹੈ ਔਰ ਇਹ ਹਰਦੋਸ਼ਨੀ ਰੋਡ ਤੋਂ ਜਦੋਂ ਤੁਸੀਂ ਡੇਰਾ ਬਾਬਾ ਨਾਨਕ ਵਾਲੇ ਰੋਡ ਤੇ ਚੜ੍ਹਦੇ ਹੋ, ਇਹ ਉਹ ਰੋਡ ਹੈ ਔਰ ਕਿਨਾਰੇ ਬਿਲਕੁਲ ਸੜਕ ਦੇ ਵੱਢੇ ਜਾ ਰਹੇ ਆ, ਸੜਕ ਟੁੱਟਦੀ ਜਾ ਰਹੀ ਆ। ਇਹ ਲੋਕ ਕਿਉਂ ਵੱਢ ਰਹੇ ਆ? ਲੋਕਾਂ ਦੀ ਕੋਈ ਸਮਝ ਨਹੀਂ ਆ ਰਹੀ ਕਿ ਸੜਕ ਦੇ ਕਿਨਾਰੇ ਕਿਉਂ ਵੱਢਦੇ ਆ। ਆ ਘਰਾਂ ਵਾਲਿਆਂ ਨੇ ਬਿਲਕੁਲ ਸੜਕ ਦੇ ਉੱਤੇ ਚਾੜ੍ਹ ਕੇ ਘਰ ਬਣਾਏ ਹੋਏ ਆ। ਤਾਂ ਜੇ ਅਸੀਂ ਅੱਗੇ ਗੱਲ ਕਰਦੇ ਆ, ਜੋ ਖੇਤੀ ਕਰ ਰਹੇ ਆ, ਜੋ ਝੋਨੇ ਦੀ ਫਸਲ ਲਗਾ ਰਹੇ ਆ, ਉਹਨਾਂ ਨੇ ਕਿਨਾਰੇ ਬਿਲਕੁਲ ਹੀ ਨਹੀਂ ਛੱਡੇ। ਆ ਜੜੀ ਬੂਟੀ ਦੇ ਵਿੱਚ ਤੁਹਾਨੂੰ ਲੱਗ ਰਿਹਾ ਕਿ ਜਿਵੇਂ ਕਿਨਾਰੇ ਹੈ, ਲੇਕਿਨ ਇੱਕ ਤਰਫ ਹੈ ਪਰ ਦੂਸਰੀ ਤਰਫ ਤਾਂ ਬਿਲਕੁਲ ਹੀ ਵੱਢ ਦਿੱਤਾ ਹੈ। ਔਰ ਬਹੁਤ ਸਾਰੇ ਕਿਸਾਨ ਇੱਕ ਦੂਸਰੇ ਤੋਂ ਵੱਧ ਤੋਂ ਵੱਧ ਅੱਗੇ ਆ ਰਹੇ ਆ। ਔਰ ਸਰਕਾਰ ਕਿੱਥੇ ਸੁੱਤੀ ਆ? ਸਰਕਾਰ ਕਦੋਂ ਇਹ ਸੜਕਾਂ ਦੇ ਕਿਨਾਰੇ ਬਰਮਾਂ ਪੂਰੀਆਂ ਕਰੇਗੀ? ਔਰ ਕਿਸਾਨਾਂ ਨੂੰ ਇਸ ਨਾਲ ਕੀ ਫਾਇਦਾ ਹੁੰਦਾ? ਜੇ ਇੱਕ ਗੱਡੀ ਓਵਰਟੇਕ ਕਰਦਿਆਂ ਕਿਤੇ ਇਹਨਾਂ ਦੇ ਖੇਤ ਵਿੱਚ ਡਿੱਗ ਜਾਂਦੀ ਆ, ਤਾਂ ਫਿਰ ਇਹਨਾਂ ਦੀ ਫਸਲ ਭੱਜਦੀ ਆ, ਉਸ ਨਾਲ ਨੁਕਸਾਨ ਹੁੰਦਾ ਇਹ ਉਸ ਨੂੰ ਨਹੀਂ ਵਿਚਾਰਦੇ। ਪੱਕੀ ਪਕਾਈ ਫਸਲ ਇਹਨਾਂ ਦੀ ਭੱਜ ਜਾਵੇ, ਉਸ ਨੂੰ ਨਹੀਂ ਵਿਚਾਰਨਗੇ, ਸਿਰਫ ਕਿਨਾਰਾ ਵੱਢਣਗੇ ਕਿ ਕੋਈ ਕਹੇ ਨਾ ਕਿ ਆਹ ਜੱਟ ਪਿੱਛੇ ਕਿਉਂ ਰਹਿ ਗਿਆ, ਇਹ ਕਿਨਾਰਾ ਕਿਉਂ ਨਹੀਂ ਵੱਢ ਰਿਹਾ। ਔਰ ਸੜਕ ਜਿਹੜੀ ਆ, ਜੇ ਸਰਕਾਰ ਨੇ ਤੁਹਾਨੂੰ ਬਣਾ ਕੇ ਦਿੱਤੀ ਆ, ਤਾਂ ਇਸ ਦੀ ਸਹੂਲਤ ਲਓ, ਇਸ ਦੇ ਫਾਇਦੇ ਲਓ, ਇਸ ਨੂੰ ਨਾ ਵੱਢੋ। ਆਹ ਟਰਾਂਸਫਾਰਮ ਕਿੰਨਾ ਹਟਵਾਂ ਤੇ ਸੜਕ ਦਾ ਕਿਨਾਰਾ ਵੇਖੋ ਕਿੱਥੇ ਆ ਗਿਆ। ਔਰ ਬਹੁਤ ਸਾਰੀਆਂ ਇਹੋ ਜਿਹੀਆਂ ਤਸਵੀਰਾਂ ਅਕਸਰ ਹੀ ਪਿੰਡਾਂ ਵਿੱਚ ਵੇਖਣ ਨੂੰ ਮਿਲਦੀਆਂ। ਆ ਜ਼ਿਲ੍ਹਾ ਗੁਰਦਾਸਪੁਰ ਦੀਆਂ ਤਸਵੀਰਾਂ। ਔਰ ਜਦੋਂ ਤੁਸੀਂ ਹਰਦੋਸ਼ਨੀ ਰੋਡ ਤੋਂ ਆਪਾਂ ਜਾਂਦੇ ਆ ਡੇਰਾ ਬਾਬਾ ਨਾਨਕ ਰੋਡ ਨੂੰ, ਇੱਕ ਲਿੰਕ ਰੋਡ ਹਰਦੋਸ਼ਨੀ ਰੋਡ ਤੋਂ ਚੜ੍ਹਦਾ, ਇਹ ਉਹ ਤਸਵੀਰਾਂ ਨੇ। ਆਹ ਵੇਖੋ ਤੁਸੀਂ, ਇੱਕ ਪ੍ਰਿੰਸ ਰਿਜ਼ੋਰਟ ਆ ਸਾਹਮਣੇ, ਭੱਠਾ ਬਿਲਕੁਲ ਉਸ ਦੇ ਸਾਹਮਣੇ ਵਾਲੀ ਸੜਕ ਆ। ਆਹ ਵੇਖੋ ਕਿਨਾਰੇ ਕਿਵੇਂ ਵੱਢੇ ਹੋਏ ਆ। ਬੱਲੇ ਬੱਲੇ ਕਿਸਾਨੋ, ਆਹ ਤਾਂ ਤੁਹਾਡੀ ਮਿਹਨਤ ਰੰਗ ਲਿਆਈ ਆ। ਦਿਨ ਰਾਤ ਇੱਕ ਕਰ ਦਿੱਤਾ ਹੋਣਾ ਕਿਸਾਨਾਂ ਨੇ ਆ ਬਨੇਰੇ ਵੱਢਣ ਨੂੰ, ਆਹ ਕਿਨਾਰੇ ਵੱਢਣ ਨੂੰ, ਕਿ ਮਿਹਨਤ ਫਿਰ ਤਾਂ ਹੀ ਲੋਕ ਕਹਿੰਦੇ ਆ ਕਿ ਕਿਸਾਨ ਬਹੁਤ ਮਿਹਨਤੀ ਹੁੰਦੇ ਆ, ਪਰ ਆਹ ਕੁਝ ਜ਼ਿਆਦਾ ਹੀ ਮਿਹਨਤੀ ਲੱਗ ਰਹੇ ਆ। ਆਹ ਵੇਖੋ ਤਸਵੀਰਾਂ। ਹੁਣ ਆਹ ਇੱਕ ਕੋਈ ਬਿਲਡਿੰਗ ਬਣਾ ਰਿਹਾ, ਇਮਾਰਤ ਬਣਾ ਰਿਹਾ, ਇਸ ਨੇ ਸੜਕ ਦਾ ਕਿਨਾਰਾ ਛੱਡਿਆ ਹੀ ਨਹੀਂ ਔਰ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਾ। ਆਹ ਵੇਖੋ ਤੁਸੀਂ, ਇਸ ਨੇ ਬਿਲਕੁਲ ਉੱਤੇ ਰੱਖ ਕੇ ਤੇ ਇੱਕ ਫੁੱਟ ਜਾਂ ਦੋ ਫੁੱਟ ਹੀ ਛੱਡਿਆ ਹੋਵੇਗਾ ਘਾਹ ਜਿਹਾ, ਆਹ ਬਸ ਕੰਧ ਕੱਢ ਦਿੱਤੀ ਆ। ਇਸ ਨੇ ਵੀ ਨਹੀਂ ਵੇਖਿਆ ਕਿ ਕੋਈ ਪੰਜ ਸੱਤ ਫੁੱਟ ਛੱਡਿਆ ਜਾਵੇ, ਤਾਂ ਕਿਸੇ ਨੇ ਵੀ ਕਵਰ ਨਹੀਂ ਕਰ ਰਿਹਾ। ਆ ਸਾਹਮਣੇ ਤੁਹਾਡੇ ਰੋਡ ਨਜ਼ਰ ਆ ਰਿਹਾ ਜੋ ਡੇਰਾ ਬਾਬਾ ਨਾਨਕ ਵਾਲਾ। ਆ ਫੇਰ ਤੁਹਾਨੂੰ ਤਸਵੀਰਾਂ ਦੂਸਰੀ ਵਾਰ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਔਰ ਇਹ ਤਸਵੀਰਾਂ ਵੇਖ ਕੇ ਤੁਸੀਂ ਕੀ ਕਹਿੰਦੇ ਹੋ? ਤੁਸੀਂ ਕਿਵੇਂ ਇਸ ਨੂੰ ਮਾਪਦੇ ਹੋ? ਇਸ ਬਾਰੇ ਕਮੈਂਟ ਜ਼ਰੂਰ ਕਰਿਓ ਕਿ ਕਿਸਾਨਾਂ ਦੀ ਮਜਬੂਰੀ ਕੀ ਹੈ, ਕਿਉਂ ਵੱਢਦੇ ਨੇ ਸੜਕਾਂ ਦੇ ਕਿਨਾਰੇ, ਤਾਂ ਜਾਂ ਫਿਰ ਸੜਕ ਇਹਨਾਂ ਨੂੰ ਪਰੇਸ਼ਾਨੀ ਦਿੰਦੀ ਹੈ, ਇਹ ਤਾਂ ਸੜਕ ਵੱਢਣ ਨੂੰ ਫਿਰਦੇ ਆ। ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।